ਦੁਨੀਆ ਬੰਦੇ ਨੂੰ ਮਿੰਟਾਂ 'ਚ ਸਟਾਰ ਬਣਾ ਸਕਦੀ ਆ ਬਸ।
ਦੁਨੀਆ ਦੇ ਹੱਥ ਸਭ ਕੁਝ ਵਾ।
ਦੁਨੀਆ ਦੇ ਹੱਥ ਹੁੰਦਾ ਵਾ। ਤੇ ਦੁਨੀਆ ਵਾਲੋਂ ਅਬ ਕਮਾਲ ਕਰਕੇ ਦਿਖਾ ਦੋ, ਅਬ ਸਬਸਕ੍ਰਾਈਬ ਪੇ ਸਬਸਕ੍ਰਾਈਬ ਕਰ ਦੋ। ਜੇ ਤੂੰ ਐਡੀ ਕਰਤੂਤ ਦਾ ਮਾਲਕ ਕਹਿੰਦੇ, ਤੈਨੂੰ ਲੋਕੀ ਸਬਸਕ੍ਰਾਈਬ ਕਿਉਂ ਨਹੀਂ ਕਰਦੇ ਚੈਨਲ?
ਐਵੇਂ ਐਵੇਂ ਮੂੰਹ ਤੇਰਾ ਭੈਣ ਚੋਦਾ ਜਿਹਦਾ ਕੁੱਤਾ ਖਾਦਾ ਹੁੰਦਾ ਕੁੱਤੇ ਦੀ।
ਜਦੋਂ ਦਾ ਜਦੋਂ ਦਾ ਮੈਂ ਤੈਨੂੰ ਨਾਲ ਰਲਾਇਆ ਵੀ ਚੱਲ ਮੇਰਾ ਵੱਡਾ ਭਰਾ ਹੈ, ਇਹਨੂੰ ਮੈਂ ਰੋਸ਼ਨ ਕਰਦਾ, ਮਾਮਾ ਲੋਕੀ ਸਬਸਕ੍ਰਾਈਬ ਘੱਟ ਕਰਦੇ।
ਤੇ ਜਿਹੜੇ
ਮੈਂ ਨਹੀਂ ਉਤਰਨਾ ਗੱਡੀ ਚੋਂ ਥੱਲੇ।
ਉਹ ਉੱਤਰ ਗਾ ਭੈਣ ਚੋਦ, ਵੇਖ ਕੇ ਗੱਡੀ ਤੇ ਚੜ ਜਾਂਦੇ ਜੇ ਕੁੜੀ ਆ ਗਰੀਬ ਲੋਕ।
ਮਾਲਕ ਨਹੀਂ ਆ ਤੂੰ।
ਮਾਲਕ ਨਹੀਂ ਆ।
ਤੈਨੂੰ ਲੈ ਕੇ ਦਿੱਤੀ ਘਰਦਿਆਂ ਨੇ ਗੱਡੀ, ਤੂੰ ਸਾਲਿਆ ਰੋਅਬ ਮਾਰਦਾ।
ਹਾਂ, ਤੈਨੂੰ ਭੈਣ ਚੋਦਾ ਨੌਕਰੀ ਜੀ ਰਖਾਤਾ ਤੇ ਬੜਾ ਚਾਤਰ ਬਣਿਆ ਤੂੰ।
ਆ ਚਾਦਰ ਇਦਾਂ ਹੀ ਆ ਫਿਰ ਭਰਾ ਚਾਦਰ।
ਉਹ ਗੱਡੀ ਦੇ ਥੱਲੇ ਉਤਰ।
ਉਹ ਮੈਂ ਨਹੀਂ ਉਤਰਨਾ, ਐਵੇਂ ਨਾ ਮੈਂ ਕੰਮ ਮੁੱਕੀਆਂ ਖਾਲੀ ਤੂੰ।
ਐਵੇਂ ਤੈਨੂੰ ਤਾਂ ਭੈਣ ਚੋਦਾ ਤੈਨੂੰ ਤਾਂ ਕੋਈ ਰਿਸ਼ਕਾ ਦੇ ਨਾ ਭਾਵੇ, ਤੈਨੂੰ ਗੱਡੀ ਤੇ ਬਹਾ ਲਿਆ ਅਸੀਂ।
ਈ ਰਿਸ਼ਕਾ ਦੇਣਾ ਭਾਵੇ ਤੈਨੂੰ ਐਵੇਂ ਉਹੋਗਾ।
ਤੇਰੀ ਔਕਾਤ ਕੁੜੀ ਆ ਸਾਈਕਲ ਵਾਲੀ ਨਹੀਂ ਆ।
ਤੇ ਤੈਨੂੰ ਗੱਡੀਆਂ ਜੋਗਾ ਹੁਣ ਕਰਤਾ ਮੈਂ, ਤੇ ਮੈਨੂੰ ਦੱਸਦਾ ਵੀ ਸਾਈਕਲ ਜੋਗੀ ਔਕਾਤ ਨਹੀਂ ਹੈ।
ਐਵੇਂ ਜਿਹੜੀ ਗੱਡੀ ਵੇਂਦਾ ਐ ਐ ਭੈਣ ਚੋ ਜਿੱਦਾਂ ਬਾਂਦਰ ਨਹੀਂ ਛਾਲਾਂ ਮਾਰਦੇ ਕਿ ਸਾਨੂੰ ਕੋਈ ਕੇਲਾ ਦੇ ਜੂ, ਉਦਾਂ ਹੀ ਤੂੰ ਗੱਡੀਆਂ ਨੂੰ ਵੇਖ ਕੇ ਛਾਲਾਂ ਮਾਰਦਾ।
ਹੂੰ।
ਕੁੜੀ ਆ ਕਿੱਥੋਂ ਪਤਾ ਨਹੀਂ ਚੰਬੜ ਜਾਂਦੀ ਜੋਕ ਜੀ।
ਉਹ ਜਾ ਚੱਲ ਜਾ ਐਵੇਂ।
ਉਹ ਥੱਲੇ ਉਤਰ, ਅਸੀਂ ਕੰਮ ਕਰਨਾ, ਵਿਹਲੇ ਨਹੀਂ ਆ ਤੇਰੇ ਵਾਂਗੂ।
ਉਹ ਮੈਂ ਨਹੀਂ ਜਾਣਾ, ਤੂੰ ਉਤਰ ਜਾ ਬੇਸ਼ੱਕ।
ਐਵੇਂ
ਤੈਨੂੰ ਜਾਚ ਹੈਗੀ ਗੱਡੀ ਚਲਾਉਣ ਦੀ?
ਗੱਡੀ ਮਾਰ ਦੇਂਗਾ ਗੱਡੀ ਕਿਤੇ।
ਮਾਰ ਦੇਂਗਾ ਕਿਤੇ ਤੂੰ।
ਜਿੱਦਣ ਮਾਰਿਆ ਨਾ ਤੇਰੇ 'ਚ ਹੀ ਮਾਰਨੀ, ਹੋਰ ਨਹੀਂ ਕਿਸੇ 'ਚ ਮਾਰਨੀ।
ਮੇਰੇ ਚ ਮਾਰਨੀ ਤੂੰ।
ਬਹਿ ਜਾਂਦਾ ਥੱਲੇ ਉਤਰ ਯਾਰ ਐਵੇਂ ਹੀ।
ਮ- ਮੈਂ ਨਹੀਂ ਥੱਲੇ ਉਤਰਨਾ, ਮੈਨੂੰ ਐਵੇਂ ਕਹੀ ਆ ਥੱਲੇ ਉਤਰ, ਥੱਲੇ ਉਤਰ, ਥੱਲੇ ਤੂੰ ਹੀ ਉਤਰੇਂਗਾ।
ਭੈਣ ਚੋ ਚੰਗੀ ਜੋਕ ਚੰਬੜੀ, ਲੇਪ ਕਿੱਥੋਂ ਚੰਬੜ ਗਈ ਮੈਨੂੰ।
ਲੇਪ ਚੰਬੜ ਗਈ ਤੈਨੂੰ।
ਐਵੇਂ ਕੁੜੀ ਹੋਵੇ ਨਾ ਪ- ਮੂੰਹ ਨਾ ਮੱਥਾ ਤੇ ਫੇਰ ਉਹ ਮੂੰਹ ਲੱਗਾ ਸੀ ਨਿਕਲ।
ਨਹੀਂ ਕਹਿ, ਕੀ ਕਹਿਣਾ ਤੂੰ ਕਹਿ।
ਮੂੰਹ ਨਾ ਮੱਥਾ ਜਿੰਨ ਪਹਾੜੋਂ ਲੱਥਾ।
ਤੇ ਤੇਰਾ ਮੂੰਹ ਵੇਖਿਆ ਕਿਦਾਂ ਦਾ ਤੇਰਾ?
ਐਵੇਂ ਆਪਣਾ ਵੇਖ ਤੂੰ।
ਤੂੰ ਵੇ ਸਾਲਿਆ ਪਾਥੀ ਮੂੰਹ ਆ ਜਾ।
ਪਾਥੀ ਮੂੰਹ ਆ ਜਿਹਾ।
ਆ
ਕੁੜੀ ਆ ਸੁਸਤ ਮੁਰਗਾ ਪਤਾ ਨਹੀਂ ਕਿੱਥੋਂ ਪੱਲੇ ਪੈ ਗਿਆ।
ਮਾਮਾ ਹੀ ਤੇ ਭੈਣ ਦੇ ਸਵੇਰੇ ਸੋਚਤੇ ਉੱਠ ਕੇ ਬੰਨੀ ਠੋਕ ਕੇ ਸੋਚ ਤੂੰ ਪੰਜਾਂ ਮਿੰਟਾਂ ਦੀ ਬਣਾਉਣੀ ਆ।
ਤੇ ਦੋ ਮਿੰਟ ਹੋ ਗਏ ਆ ਬਲੌਗ ਐਡਾ ਤਗੜਾ ਪਾਉਣਾ। ਇੱਥੇ ਖਲੋਤੇ ਨਾ ਕਿਸੇ ਨੇ ਆਖਣਾ ਭੈਣ ਚ ਦੋ ਨੰਬਰ ਹੀ ਲੱਗਦਾ।
ਹਾਂ ਦੋ
ਤੂੰ ਥੱਲੇ ਉਤਰ, ਤੂੰ ਮੇਰੀ ਬੇਇੱਜ਼ਤੀ ਨਾ ਕਰਾਈ ਭਰਾ, ਮੈਂ ਆਪ ਇੱਜ਼ਤਧਾਰੀ ਬੰਦਾ ਵਾਂ, ਮੇਰੀ ਪਿੰਡ ਬੜੀ ਇੱਜ਼ਤ ਵਾ।
ਹਾਂ ਇੱਜ਼ਤਧਾਰੀ ਬੰਦਾ, ਬਹੁਤ ਇੱਜ਼ਤ ਹੈ ਤੇਰੀ ਓਏ।
ਤੇਰੀ ਕੁੜੀਆ ਗੋਡੇ ਗੋਡੇ ਬੇਇੱਜ਼ਤੀ ਹੁੰਦੀ ਪਿੰਡ 'ਚ, ਪਤਾ ਨਹੀਂ
ਤੇ ਤੇਰੀ ਤੇ ਮੈਂ ਨਾ ਬਹੁਤ ਤੇਰੇ ਝੰਡੇ ਝੁੱਲਣ ਦੇ ਇੱਜ਼ਤ ਵਾਲੇ।
ਤੇਰੇ ਲਾਗੇ ਕੋਈ ਖਲੋਂਦਾ ਨਹੀਂ, ਮੂੰਹ 'ਚੋਂ ਇੰਨੀ ਤੇਰੀ ਬੋ ਆਉਂਦੀ।
ਉਹ ਜਾ, ਜੇ ਤੂੰ ਐਡੀ ਕਰਤੂਤ ਦਾ ਮਾਲਕ ਕਹਿੰਦੇ, ਤੈਨੂੰ ਲੋਕੀ ਸਬਸਕ੍ਰਾਈਬ ਕਿਉਂ ਨਹੀਂ ਕਰਦੇ ਚੈਨਲ?
ਐਵੇਂ ਐਵੇਂ ਮੂੰਹ ਤੇਰਾ ਭੈਣ ਚੋਦਾ ਜਿਹਦਾ ਕੁੱਤਾ ਖਾਦਾ ਹੁੰਦਾ ਕੁੱਤੇ ਦੀ।
ਜਦੋਂ ਦਾ ਜਦੋਂ ਦਾ ਮੈਂ ਤੈਨੂੰ ਨਾਲ ਰਲਾਇਆ ਵੀ ਚੱਲ ਮੇਰਾ ਵੱਡਾ ਭਰਾ ਹੈ, ਇਹਨੂੰ ਮੈਂ ਰੋਸ਼ਨ ਕਰਦਾ, ਮਾਮਾ ਲੋਕੀ ਸਬਸਕ੍ਰਾਈਬ ਘੱਟ ਕਰਦੇ।
ਤੇ ਜਿਹੜੇ ਤੇਰੇ ਵੀ ਆਏ ਨਾ ਸ਼ੱਕਰ ਪਰੇ, ਉਹ ਮੈਂ ਹੀ ਦਵਾਏ ਆ।
ਸ਼ੱਕਰ ਪਾਰੇ ਆਏ ਆ।
ਐਵੇਂ
ਵੀਰੇ ਹੁਣ ਮੇਰੀ ਸੁਣ ਲੈ ਗੱਲ, ਦੁਨੀਆ ਸਬਸਕ੍ਰਾਈਬ ਕਰੂਗੀ ਆਪਣਾ ਚੈਨਲ, ਕਿਉਂ ਵੀ ਅਸੀਂ ਦੁਨੀਆ ਨੂੰ ਕਰਨਾ ਹੀ ਖੁਸ਼।
ਆ ਚਵਲ ਬੈਠੀ ਲਾਗੇ, ਖੁਸ਼ ਬੜਾ ਹੋਣਾ ਲੋਕਾਂ।
ਖੁਸ਼ ਕਰ ਦੇਣਾ ਆਪਾਂ ਦੁਨੀਆ ਨੂੰ, ਟੈਨਸ਼ਨ ਨਾ ਲੈ ਤੂੰ।
ਹੂੰ। ਹੱਥ ਨਾਲ ਗੱਡੀ ਨਾ ਤੋੜਦੀ ਕਿੱਥੇ ਤੈਨੂੰ ਭੈਣ ਚੋਦਾ ਕੋਈ ਤਾਂ।
ਗੱਡੀ ਸਾਲਿਆ ਕੱਲੇ ਨੇ ਨਹੀਂ ਲਈ ਗੱਡੀ, ਮੇਰੀ ਵੀ ਨਾਲ ਬਰਾਬਰ ਆ।
ਐਵੇਂ ਤੇਰੀ ਲਈ ਆ, ਤੂੰ ਮਾਮਾ ਲੱਗਦਾ।
ਮਾਮਾ ਲੱਗਦਾ ਕੋਈ ਨਹੀਂ, ਮੈਂ ਹੈਂਡ ਬ੍ਰੇਕ ਠਾਂ ਕਰ ਦੇਣੀ, ਚੜਾਈ ਤੇ ਲੱਗੀ ਗੱਡੀ।
ਹਾਂ, ਤੂੰ ਉਹ ਜਾ ਟਾਇਰਾਂ ਟੂਰਾਂ ਤੇ ਕੱਪੜਾ ਮਾਰ, ਸਾਬਾ ਨੇ ਜਾਣਾ।
ਟਾਇਰਾਂ ਦੇ ਮਾਰ ਕੱਪੜਾ, ਮੈਂ ਕੰਡਕਟਰ ਨਹੀਂ ਆ।
ਜਾਂ ਕਨੈਕਟਰ ਨਹੀਂ।
ਚੱਲ ਮੇਰੀ ਗੱਲ ਸੁਣ, ਸ਼੍ਰੀਨਗਰ ਵੱਲ ਚੱਲੀਏ?
ਉੱਧਰ ਤੇਰੀ ਮਾਸੀ ਵਿਆਹੀ?
ਉਹ ਨਹੀਂ, ਉਧਰੋਂ ਮਾਮਾ ਸੇਬ ਸੂਬ ਖਾ ਕੇ ਆਉਂਦੇ ਆ, ਲਾਲ ਮਲਾਲ ਹੋ ਕੇ ਆਉਂਦੇ ਆ।
ਸੇਬ ਤੈਨੂੰ ਹੁਣੇ ਦੇ ਦਿੰਦੇ।
ਮੈਂ ਮਜ਼ਾਕ ਨਹੀਂ ਕਰਦਾ, ਸੇਬ ਖਾ ਕੇ ਆਉਂਦੇ ਨੇ।
ਉਹ ਮੈਂ ਹਾਲੀ ਵੱਲੋਂ ਦਵਾ ਦਿੰਦਾ ਕਿਲੋ। ਹਾਂ,
ਓਏ ਉਹ ਨਹੀਂ, ਸ਼੍ਰੀਨਗਰ ਜਾਣਾ ਹੀ ਗੁਰੂਆ।
ਉਹ ਸੇਬ ਹੈ ਨਹੀਂ ਹੁਣ ਉੱਥੇ, ਮੋਗੇ ਆ।
ਮੋਗੇ ਆ, ਅਮਰੂਦ ਖਾ ਆਉਂਦੇ ਉਥੋਂ।
ਹਾਂ, ਅਮਰੂਦ ਹੈਗੇ ਸਾਡੇ ਘਰ, ਆ ਜੀ ਤੈਨੂੰ ਦਵਾ ਦੂੰ।
ਲੈ ਜਾ
ਸਾਡੇ ਘਰ ਹੈਗੇ ਅਮਰੂਦ ਲੱਗੇ।
ਯਾਰ, ਤੂੰ ਐਡਾ ਵਧੀਆ ਲੱਕੜ ਮਿਸਤਰੀ ਆ ਹਨਾ, ਤੇ ਉੱਥੇ ਸ਼੍ਰੀਨਗਰ ਜਾ ਕੇ ਕੋਈ ਮੀਨਾਕਾਰੀ ਕਰਦੇ ਆ।
ਹੂੰ। ਸ਼੍ਰੀਨਗਰ ਜਾ ਕੇ ਪਲਾਸਟਿਕ ਲੱਕੜ ਦਾ ਸਾਈਕਲ ਬਣਾਦਾ।
ਲੱਕੜ ਦਾ ਸਾਈਕਲ ਨਹੀਂ, ਕੋਈ ਵਧੀਆ ਜੀ ਮੀਨਾਕਾਰੀ ਕਰਦੇ ਆ।
ਹਾਂ,
ਉਹ ਨਾਲੇ ਉੱਥੇ ਸੇਬ ਖਾਇਆ ਕਰਾਂਗੇ, ਨਾਲੇ ਲੱਕੜ ਦਾ ਕੰਮ ਕਰਿਆ ਕਰਾਂਗੇ।
ਤੇਰਾ ਪੁਤਲਾ ਬਣਾਦਾ, ਲੱਕੜ ਦਾ ਪੁਤਲਾ ਬਣਾਉਂਦਾ ਤੇਰਾ, ਉਹਦੇ ਤੇ ਪਾਉਂਦੇ ਆ ਗਲ 'ਚ ਛਤਰਾਂ ਦਾ ਹਾਰ।
ਹਾਂ ਹੂੰ, ਦੁਰ ਫਿੜੇ ਮੂੰਹ ਤੇਰਾ, ਦੁਰ ਫਿੜੇ ਮੂੰਹ ਤੇਰਾ।
ਹਾਂ ਆਹੋ, ਤੇਰਾ ਲੱਕੜ ਦਾ ਬਣਾਉਣਾ ਇਹਨੇ ਮਾਂ ਹੀ ਜਾਵੇ ਨੇ।
ਆਹ, ਮੈਂ ਬਣਾਉਣਾ ਪਲਾਸਟਿਕ ਦਾ ਪੁਤਲਾ।
ਕੁੜੀ ਆਵੇ ਕਿੱਲ ਤੈਨੂੰ ਠੋਕਣਾ ਨਹੀਂ ਆਉਂਦਾ ਹੈ, ਆਰੀ ਤੈਨੂੰ ਨਹੀਂ ਫੜਨੀ ਆਉਂਦੀ, ਵੱਡਾ ਤੂੰ ਭੈਣ ਚੋ ਲੱਕੜ ਮਿਸਤਰੀ।
ਮੈਂ ਤੈਨੂੰ ਇੱਕ ਸਹੀ ਸਲਾਹ ਦਿੱਤੀ ਵੀ ਚੱਲ ਤੇਰਾ ਇੱਥੇ ਦੋ ਚਾਰ ਸੌ ਨਾਲ ਕੀ ਗੁਜ਼ਾਰਾ, ਤੈਨੂੰ ਸ਼੍ਰੀਨਗਰ ਲੈ ਜਾਣਾ, ਪਰ ਤੇਰੇ ਇਰਾਦੇ ਨਹੀਂ ਮੈਨੂੰ ਲੱਗਦੇ।
ਨਹੀਂ, ਅਸੀਂ ਇੱਥੇ ਹੀ ਸ੍ਰੀਨਗਰ ਬਣਾ ਦੇਣਾ, ਟੈਨਸ਼ਨ ਨਾ ਲੈ।
ਬਣ ਜੂਗਾ?
ਮੈਂ ਲੈ
ਕਿਉਂ, ਤੇਰੇ ਭਾਪੇ ਦਾ ਇੱਥੇ ਗਾੜੀ ਬਾਗ ਜਾਂ ਤੂੰ ਸ਼੍ਰੀਨਗਰ ਬਣਾ ਦੇਣਾ।
ਕਾਰਖਾਨੇ ਹੈਗੇ ਵਾਧੂ ਵਾਧੂ ਕਾਰਖਾਨੇ, ਇਹੋ ਜਿਹੀਆਂ ਚਵਲਾਂ ਰੱਖਣੀਆਂ ਅਸੀਂ ਦੋ ਚਾਰ ਤੇ ਲੱਕੜਾਂ ਇੰਨਾ ਵੱਢ ਵੱਢ ਲਈ ਆਉਣੀਆਂ।
ਉਹ ਲਈ ਆਉਣੀਆਂ ਵਾ। ਉਹ ਜਾ ਓਏ, ਐਵੇਂ ਮੂੰਹ ਨਾ ਮੱਥਾ ਜਿੰਨ ਪਹਾੜੋਂ ਲੱਥਾ ਕੁੜੀ ਆ।
ਆਹ, ਪਤਾ ਨਹੀਂ ਕਿੱਥੋਂ ਪੈ ਗਏ ਕੁੜੀ ਆ ਸ਼ਦਾਈ ਚੰਬੜ ਜਾਂਦੇ। ਭਰਾ ਮੈਨੂੰ ਜਾਣ ਦੇ ਘਰ ਆਪਣੇ, ਜਾ ਉਹ ਇੱਥੇ ਹੋਰ ਕਿਸੇ ਦੀ ਗੱਡੀ ਗੁੱਡੀ ਵੇਖ, ਉਹ ਚ ਬਹਿ ਜਾ।
ਹੂੰ, ਉਹ ਚ ਬਹਿ ਜਾ ਸਾਲਿਆ, ਇੱਥੇ ਤੀਹ ਚਾਲੀ ਲੱਖ ਰੁਪਈਆ ਜਿਹੜਾ ਖਰਚਾ, ਉਹ ਦੂਜਿਆਂ ਦੀ ਗੱਡੀ 'ਚ ਬਹਿਣ ਨੂੰ ਖਰਚਾ।
ਹੈਂ, ਬਹਿ ਨਾ, ਹੋਰ ਕਿਸੇ ਦੀ ਗੱਡੀ ਵੇਖ, ਬਹਿ ਨਾ, ਉਹਦੇ ਥੱਲੇ ਆ।
ਥੱਲੇ ਆ ਤੂੰ, ਆ ਤੂੰ ਇਸੇ ਦੇ ਥੱਲੇ ਆ, ਪਿੱਛੇ ਖਲੋ, ਮੈਂ ਤੈਨੂੰ ਥੱਲੇ ਦੇ ਦੇਣਾ।
ਹਾਂ ਆਹੋ, ਪਿੱਛੇ ਖਲੋ, ਥੱਲੇ ਦੇ ਦੇਣਾ।
ਆ ਆਓ, ਇੱਕ ਹੋਰ ਆ ਗਿਆ ਈ,
ਇਹ ਵੀ ਇੱਥੋਂ ਹੀ ਆ।
ਪਤਾ ਨਹੀਂ ਕਿੱਥੋਂ ਆ। ਤੂੰ ਕੀ ਲੈਣਾ ਪੁੱਛ ਕੇ।
ਮੇਰਾ ਪਿਸਤੌਲ ਅੱਜ ਘਰ ਵਾ, ਨਹੀਂ ਤਾਂ ਅੱਜ ਤੇਰੀ ਨਾ।
ਹੂੰ ਤੇਰਾ ਪਿਸਤੌਲ ਘਰ ਆ। ਮਾਮਾ ਮੂੰਹ ਵੇਖਿਆ ਕਦੀ ਪਿਸਤੌਲ ਦਾ? ਕੀ ਹੋਇਆ, ਪਿਸਤੌਲ ਵੇਖਿਆ ਵੀ ਆ ਕਦੀ ਜ਼ਿੰਦਗੀ 'ਚ ਕਿਦਾਂ ਦਾ ਹੁੰਦਾ?
ਮੈਂ ਤਾਂ ਮੈਂ ਤਾਂ ਐਵੇਂ ਨੂੰ ਆ ਗਿਆ, ਮੈਂ ਤਾਂ ਘਰ ਨੂੰ ਵੀ ਜਾਣਾ ਚਾਹੀਦਾ।
ਘਰ ਨੂੰ ਜਾਣਾ ਚਾਹੀਦਾ ਹੈ ਤੈਨੂੰ।
ਹਾਂ, ਕੁੜੀ ਆ ਕਿੱਥੋਂ,
ਜਾ ਟਿੱਪਰ ਜਾਣ ਦੇ, ਟਿੱਪਰ ਥੱਲੇ ਆ ਜਾ।
ਤੂੰ ਆ ਜਾ।
ਆਹ। ਯਾਰ ਸੌਂ ਲੱਗੇ, ਮੇਰਾ ਜੀ ਕਰਦਾ ਜਿੰਨੇ ਮੇਰੇ ਸਬਸਕ੍ਰਾਈਬਰ ਹੈ ਨਾ, ਸਾਰਿਆਂ ਨੂੰ ਪਿਸਤੌਲ ਦੇਵਾਂ ਤੇ ਕਵਾਂ ਇਹਦੀ ਗੋਲੀ 'ਚ ਛਾਤੀ 'ਚ ਭਰ ਦੋ ਪਿੱਤਲ,
ਮੈਂ ਸਾਰੇ ਵੀਰਾਂ ਨੂੰ ਇਹੋ ਹੱਥ ਜੋੜ ਕੇ ਬੇਨਤੀ ਕਰਦਾ ਕਿ ਵੀਰ ਜੀ ਵੱਧ ਤੋਂ ਵੱਧ ਸਾਡੀਆਂ ਵੀਡੀਓ ਸ਼ੇਅਰ ਕਰਿਆ ਕਰੋ, ਠੀਕ ਆ, ਤੇ ਕਮੈਂਟ ਵੀ ਕਰਿਆ ਕਰੋ, ਤਾਂ ਕਿ ਅਸੀਂ ਲੋਕਾਂ ਤੱਕ ਕੋਈ ਵਧੀਆ ਕੋਈ ਚੰਗਾ ਸੁਨੇਹਾ ਪਹੁੰਚਾ ਸਕੀਏ, ਠੀਕ ਆ।
ਤੇ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰੋ। ਹੂੰ ਆਹੋ, ਐਦਾਂ ਦੇ ਇਹੋ ਕੁਝ ਹੀ ਕਰਨਾ ਵਾ।
ਆਹੋ, ਤੇ ਸਾਨੂੰ ਕੋਈ ਸਬਸਕ੍ਰਾਈਬ ਘੱਟ ਕਰਨ ਦੇ ਆ,
ਨਹੀਂ ਕਰਨਗੇ ਦੁਨੀਆ।
ਗੱਲ ਕੀ ਇਹ, ਜਾਂ ਸੁੱਖਣਾ ਸੁੱਖੀਏ ਕਿਤੇ ਡੱਬਾ ਡੁੱਬਾ ਚੜਾਈਏ ਜਾਂ ਕਿਤੇ ਲੰਗਰ ਲੰਗਰ ਲਾਈਏ।
ਨਹੀਂ ਨਹੀਂ, ਪਤਾ ਕੀ ਕਰਨਾ ਆਪਾਂ, ਦੁਨੀਆ ਬੰਦੇ ਨੂੰ ਮਿੰਟਾਂ 'ਚ ਸਟਾਰ ਬਣਾ ਸਕਦੀ ਆ। ਬਸ ਦੁਨੀਆ ਦੇ ਹੱਥ ਹੁੰਦਾ ਵਾ।
ਦੁਨੀਆ ਦੇ ਹੱਥ ਸਭ ਕੁਝ ਵਾਕਈ।
ਤੇ ਦੁਨੀਆ ਵਾਲੋਂ, अब कमाल करके दिखा दो, अब सब्सक्राइब पे सब्सक्राइब कर दो। सही है।
आपकी बारी है अब
ਯੈਸ Okay, love you all.
स्टार बनाने के लिए।
ਤੇ ਸਬਸਕ੍ਰਾਈਬ ਕਰਨਾ ਨਹੀਂ ਭੁੱਲਣਾ, Tuhada tv ਆਪਣਾ ਚੈਨਲ, ਤੇ ਬਹੁਤ ਸਾਰਾ ਪਿਆਰ ਦਿੰਦੇ ਰਹੋ ਤੇ ਪਿਆਰ ਲੈਂਦੇ ਰਹੋ।
ਸਤਿ ਸ੍ਰੀ ਅਕਾਲ।
ਅਸੀਂ ਤੁਹਾਡੇ ਅੱਗੇ ਕੁਝ ਵਧੀਆ ਚੀਜ਼ ਲੈ ਕੇ ਆਈਏ।